ਸਾਡੇ 'ਚ ਕੁਝ ਕਮੀਆਂ ਹੈਗੀਆਂ ਨੇ। ਦੇਖੋ, ਇਹ ਸਮਾਜ ਵਿੱਚ ਹੀ ਗੰਦਲਾ ਬਹੁਤ ਹੋ ਗਿਆ ਤੇ ਸਮਾਜ ਨੂੰ ਸੇਧ ਦੇਣੀ ਬਹੁਤ ਔਖੀ ਹੈ। ਜੇ ਆਪਾਂ ਸਟੀਲ ਦਾ ਯੂਜ਼ ਕਰਦੇ ਹਾਂ ਜਾਂ ਅਸੀਂ ਪਲਾਸਟਿਕ ਦਾ ਯੂਜ਼ ਕਰਦੇ ਹਾਂ ਟੰਗ, ਇਹ ਬਾਂਸ ਦਾ ਬਣਿਆ ਹੋਇਆ, ਨਾ ਇਹਨੂੰ ਫੰਗਸ ਪਏਗੀ, ਨਾ ਇਹਨੂੰ ਜੰਗਾਲ ਪਏਗੀ। ਔਰ ਸਭ ਤੋਂ ਵੱਡੀ ਗੱਲ, ਜਿਹੜੇ ਸਾਡੇ ਬਡਸ ਹੁੰਦੇ ਨੇ, ਟੇਸਟ ਵਾਲੇ ਬਡਸ ਜੀਭ ਦੇ ਉੱਪਰ, ਉਹਨੂੰ ਖਤਮ ਨਹੀਂ ਕਰਦਾ ਇਹ। ਬਾਂਸ ਦੀ ਬੋਤਲ ਨਹੀਂ ਹੈਗੀ ਮੇਰੇ ਕੋਲ, ਹਨਾ? ਬਾਂਸ ਦੀ ਡਾਇਰੀ ਬਣੀ ਹੈ, ਮੈਂ ਨਾ ਤੁਹਾਡੀ ਦੇਖ ਕੇ ਰੂਹ ਖੁਸ਼ ਹੋ ਜਾਏਗੀ। ਪੁਸਤਕ ਮੇਲੇ ਹੁੰਦੇ ਨੇ, ਕਿਸਾਨ ਮੇਲੇ ਹੁੰਦੇ ਨੇ, ਹਨਾ, ਸਭ ਤੇ ਆਪਾਂ ਹਾਜ਼ਰੀ ਭਰਦੇ ਰਹੀਦਾ, ਹਨਾ, ਤੇ ਕਮੇਟੀਆਂ ਵਾਲੇ ਸਾਨੂੰ ਬੁਲਾਉਂਦੇ ਵੀ ਰਹਿੰਦੇ ਨੇ, ਤੇ ਸਟਾਲ ਜ਼ਰੂਰ ਲਾਇਆ ਇੱਥੇ ਆ ਕੇ। ਬੜੀ ਹੈਰਾਨੀ ਹੁੰਦੀ ਹੈ, ਕਈ ਮਿੱਤਰ ਕਸਟਮਰ ਆਉਂਦੇ ਨੇ, ਵੀਰ ਜੀ, ਇਹ 10-10, 15-15 ਪੀਸ ਲੈ ਕੇ ਜਾ ਰਹੇ ਨੇ, ਆਖੇ ਬਾਹਰ ਜਾਣਾ ਸੀ, ਉੱਥੇ ਲੈ ਕੇ ਜਾਣੇ ਆ। ਇਹ ਮਿੱਟੀ ਉੱਥੇ ਬੀਚਸ ਤੇ ਯੂਜ਼ ਕੀਤੀ ਜਾਂਦੀ ਆ। ਇਹ ਮੇਰਾ ਮਿੱਤਰ ਸੀ ਕਲਕੱਤੇ ਕੋਈ, ਉਹ ਤੋਂ ਮੈਂ ਕੁਇੰਟਲ ਲੈਤੀ ਹੋਈ ਆ। ਤੇ ਮੈਂ ਵੀ ਹੈਰਾਨ ਹਾਂ ਇਸ ਗੱਲ ਨੂੰ ਲੈ ਕੇ ਵੀ ਮੇਰੇ ਜਿਹੜਾ ਪੋਰਟਲ ਆਨਲਾਈਨ, ਸਭ ਤੋਂ ਵੱਧ ਆਰਡਰ ਇਹਦੇ ਆਉਂਦੇ ਨੇ। ਇਹ ਤੁਸੀਂ ਨਾ ਮਤਲਬ ਜਿਹੜਾ ਬੰਦੇ ਦਾ ਨੀਂਦ ਨਹੀਂ ਆਉਂਦੀ, ਬੜਾ ਸਿੰਪਲ ਜਿਹਾ ਫੰਡਾ, ਨਿੰਮ ਦੇ ਕੰਘੇ ਨੂੰ ਨਾ ਰਾਤ ਨੂੰ ਸੌਣ ਲੱਗੇ 10 ਕੁ ਮਿੰਟ ਸਿਰ ਖੁਰ ਕੇ ਲੈ ਪੰਜਾਬੀ ਗੱਲਾਂ।
ਬਿਲਕੁਲ।
ਤੇ ਮੈਂ ਨਾ ਯਾਦ ਰੱਖੂਗਾ ਵੀ ਇਹ ਕਿਆ ਯਾਰ। ਗੁਰਮੁਖੀ ਦੀਆਂ ਆਪਾਂ ਕੱਪੜਾ ਲੈ ਕੇ ਛਪਾਈ ਕਰਾ ਰਹੇ ਹਾਂ, ਬਹੁਤ ਵਧੀਆ। ਉਹਦੇ ਉੱਪਰ ਪੂਰਾ ਛਪਾ ਰਹੇ ਹਾਂ, ਪੰਜਾਬ ਦੀ ਫੋਟੋ ਛਾਪ ਰਹੇ ਹਾਂ, ਹਨਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਪੰਜਾਬੀ ਭਵਨ ਦੇ ਵਿੱਚ ਮੌਜੂਦ ਹਾਂ ਤੇ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਅਸੀਂ ਇੱਥੇ ਇੱਕ ਮੇਲਾ ਜਿਹੜਾ ਲੱਗਾ ਜੀ, ਪੰਜਾਬ ਨੂੰ ਬਚਾਇਆ ਜਾ ਸਕਦੇ, ਪੰਜਾਬੀ ਵਿਰਾਸਤ ਨੂੰ ਬਚਾਇਆ ਜਾ ਸਕੇ। ਵੀਰ ਸਾਡੇ ਨਾਲ ਮੌਜੂਦ ਹੈ, ਤੁਹਾਨੂੰ ਮੈਂ ਦਿਖਾ ਦੇਵਾਂ। ਪਹਿਲੇ ਤਾਂ ਇਹ ਵੀਰ ਕੋਟਕਪੂਰਾ ਤੋਂ ਨੇ, ਲੇਕਿਨ ਇਹ ਤਸਵੀਰ ਦਿਖਾ ਰਿਹਾ, ਸਟਾਲ ਨੰਬਰ 17 ਹੈਗਾ ਵਾ। ਲੇਕਿਨ ਬੜਾ ਸੋਹਣਾ ਲਿਖਿਆ ਵੀਰ ਨੇ, ਜੀਵੇ ਪੰਜਾਬ, ਜਿਉਂਦਾ ਪੰਜਾਬੀ। ਲੇਕਿਨ ਇਹ ਊੜਾ ਐੜਾ ਈੜੀ ਸੱਸਾ ਹਾ ਕੱਕਾ ਸਾਰੇ ਲਫ਼ਜ਼ ਬਹੁਤ ਸੋਹਣੇ ਲਿਖੇ ਨੇ ਵੀਰ ਨੇ। ਲੇਕਿਨ ਵੀਰ ਦੇ ਕੋਲ ਇੱਕ ਬੜਾ ਵਧੀਆ ਇੱਕ ਉਪਰਾਲਾ ਹੈ, ਇਹ ਲੱਕੜ ਦੇ ਨੇ ਸਾਰੇ। ਤੁਹਾਨੂੰ ਦਿਖਾ ਦਾਂ ਕਿ ਇਹ ਬਾਂਸ ਦੇ ਬਣੇ ਹੋਏ ਨੇ, ਕਿ ਤੁਸੀਂ ਸਟੀਲ ਦੇ ਯੂਜ਼ ਕਰਦੇ ਹੋ, ਕਿ ਇਹ ਬਾਂਸ ਦੇ ਨੇ, ਤੁਹਾਨੂੰ ਕੋਈ ਵੀ ਹਾਨੀ ਨਹੀਂ ਹੋਊਗੀ। ਤੇ ਇੱਕ ਆ ਜਿਹੜੇ ਬਰੁਸ਼ ਜਿਹੜੇ ਹੈਗੇ ਨੇ, ਤੁਹਾਨੂੰ ਮੈਂ ਦਿਖਾਵਾਂ, ਇਹ ਵੀ ਲੱਕੜ ਦਾ, ਕਿ ਬਾਂਸ ਦਾ ਬਣਿਆ ਹੋਇਆ ਵਾ। ਕਿ ਤੁਸੀਂ ਜਦੋਂ ਪਲਾਸਟਿਕ ਜਿਹੜਾ ਯੂਜ਼ ਕਰਦੇ ਹੋ, ਉਹ ਵੀ ਕਿਤੇ ਨਾ ਕਿਤੇ ਕੈਂਸਰ ਵਰਗੀ ਬਿਮਾਰੀਆਂ ਦਿੰਦਾ, ਕਿਉਂਕਿ ਇੰਨਾ ਕੁ ਹਿੱਸਾ ਜਿਹੜਾ ਬਰੁਸ਼ ਦਾ ਜਿਹੜਾ ਵਾ ਤੁਹਾਡੇ ਫੇਸ ਦੇ ਅੰਦਰ ਹੁੰਦਾ ਵਾ। ਤੇ ਇਹ ਲੱਕੜ ਹੈ ਤੇ ਇਹ ਨਾਈਲੋਨ ਦੇ ਜਿਹੜੇ ਅੱਗੇ ਇਹਦੇ ਬਰੁਸ਼ ਲੱਗੇ ਹੋਏ ਨਾਈਲੋਨ ਦੇ ਨੇ। ਲੇਕਿਨ ਇਹ ਜੀਭ ਸਾਫ਼ ਕਰਨ ਵਾਲਾ ਜਿਹੜਾ ਹੁੰਦਾ, ਇਹ ਵੀ ਬਾਂਸ ਦਾ ਹੈ। ਲੇਕਿਨ ਬੜੀ ਸੋਹਣੀ ਉਪਰਾਲਾ ਵੀਰ ਦਾ, ਇੱਕ ਪੈਨਸਲ ਹੈ ਬੜੀ ਸੋਹਣੀ, ਇਹਦੇ ਬਾਰੇ ਜਾਣੂ ਹੋਵਾਂਗੇ ਵੀਰ ਤੋਂ ਹੀ। ਲੇਕਿਨ ਇੱਕ ਘੜੀ ਦਿਖਾ ਰਿਹਾ ਤੁਹਾਨੂੰ ਮੈਂ, ਜਨਵਰੀ, ਫਰਵਰੀ, ਦਸੰਬਰ ਵੀ ਲਿਖਿਆ, ਮਾਘੀ ਦੇ ਮਹੀਨੇ ਵੀ ਲਿਖੇ ਤੇ ਤਸਵੀਰ ਵੀ ਤੁਹਾਨੂੰ ਦਿਖਾਈ ਜਾ ਰਹੀ ਹੈ। ਵੀਰ ਨਾਲ ਗੱਲਬਾਤ ਵੀ ਕਰਦੇ ਹਾਂ। ਵੀਰ, ਕੀ ਨਾਮ ਹੈ ਆਪਣਾ? ਗੁਰਵਿੰਦਰ ਵੀਰ?
ਹਾਂਜੀ ਵੀਰ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ। ਮੈਂ ਡਿਸਟ੍ਰਿਕਟ ਫਰੀਦਕੋਟ ਤੋਂ, ਪਿੰਡ ਜਲਾਲੇਆਣਾ ਤੋਂ ਬਿਲੋਂਗ ਕਰਦਾ ਬੇਸਿਕਲੀ, ਸਿਟੀ ਕੋਟਕਪੂਰੇ ਤੋਂ।
ਕੋਟਕਪੂਰੇ ਤੋਂ। ਵੀਰ, ਬੜੀ ਸੋਹਣੀ ਲੱਗੀ ਗੱਲਬਾਤ ਯਾਰ। ਵੀਰ, ਇਹ ਹੈ ਕੀ ਹੈ?
ਇਹ ਜੀ, ਮੈਂ ਨਾ ਜਿਹੜੇ ਪ੍ਰੋਡਕਟਸ ਮੇਰੇ ਕੋਲ ਹੈਗੇ ਨੇ, ਦੋ ਕੈਟਾਗਰੀਆਂ ਨੇ ਮੇਰੇ ਕੋਲੇ। ਇੱਕ ਹੈਗੀ ਇਕੋ ਫਰੈਂਡਲੀ, ਅੱਛਾ। ਜਿਹੜੇ ਕਿ ਐਨਵਾਇਰਮੈਂਟ ਨੂੰ ਲੈ ਕੇ ਬਣੇ ਹੋਏ ਨੇ, ਵਾਤਾਵਰਨ ਖਰਾਬ ਨਹੀਂ ਕਰਨਗੇ।
ਕਿਉਂ ਸੋਚਦੇ ਹੋ ਉਹਨਾਂ?
ਉਹ ਇਕੱਲੇ ਉਹੀ ਕਿਹਾ ਗਿਆ, ਪਤਾ ਵੀਰ ਜੀ ਕੀ ਹੈ, ਫਿਰ ਉਹੀ ਅਸੀਂ ਬੰਦੇ ਹਾਂ, ਅਜੇ ਮਨੁੱਖ ਨਹੀਂ ਬਣ ਪਾਏ। ਤੇ ਮੈਂ ਕੋਸ਼ਿਸ਼ ਕਰ ਰਿਹਾ ਕਿ ਮਨੁੱਖ ਬਣ ਜਾਈਏ ਯਾਰ, ਹਨਾ, ਹਾਂ, ਮਨੁੱਖ ਬਣ ਜਾਈਏ।
ਲੋਕ ਅੱਜਕੱਲ੍ਹ ਪੈਸੇ ਵੱਲ ਦੌੜਦੇ ਆ ਵੀਰ, ਤੂੰ ਪੈਸੇ ਵੱਲ ਨਹੀਂ ਦੌੜ ਰਹੇ ਹੋ, ਤੁਸੀਂ ਸਿਰਫ ਵਾਤਾਵਰਨ ਨੂੰ ਪਿਆਰ ਕਰਨ ਤੇ ਲੱਗੇ ਹੋਏ ਹੋ। ਵਾਤਾਵਰਨ ਨੂੰ ਪਿਆਰ ਲੋਕ ਕਰਦੇ ਹੁੰਦੇ ਤਾਂ ਸਾਡਾ ਪੰਜਾਬ ਬੜਾ ਕਿੱਥੇ ਅੱਗੇ ਲੰਘ ਜਾਂਦਾ ਹੈ।
ਨਹੀਂ, ਹਾਂ, ਸਾਡੇ 'ਚ ਕੁਝ ਕਮੀਆਂ ਹੈਗੀਆਂ ਨੇ। ਦੇਖੋ, ਇਹ ਸਮਾਜ ਵਿੱਚ ਹੀ ਗੰਦਲਾ ਬਹੁਤ ਹੋ ਗਿਆ ਤੇ ਸਮਾਜ ਨੂੰ ਸੇਧ ਦੇਣੀ ਬਹੁਤ ਔਖੀ ਹੋ ਗਈ।
ਬੁੱਢਾ ਦਰਿਆ ਤਾਂ ਸਾਫ਼ ਨਹੀਂ ਹੋਇਆ।
ਹਾਂ, ਸੱਚ ਹੈ ਵੀਰ ਜੀ, ਹਨਾ। ਕੁਝ ਆਪਦੀਆਂ ਨਲਾਇਕੀਆਂ ਵੀ ਨੇ, ਬਾਕੀ ਆਪਾਂ ਸਰਕਾਰਾਂ ਦਾ ਦੋਸ਼ ਲਾਉਂਦੇ ਹਾਂ, ਹਨਾ, ਉਹ ਤਾਂ ਫਿਰ ਹੈਗੀਆਂ ਹੀ ਹੈਗੀਆਂ ਨੇ। ਮੈਂ ਹਮੇਸ਼ਾ ਗੱਲ ਕਰਦਾ ਨਾ, ਵੋਟਾਂ ਨਾਲ ਤਬਦੀਲੀ ਆਉਣੀ ਹੁੰਦੀ ਨਾ ਵੀਰ ਜੀ, ਤੇ ਇਹਨਾਂ ਨੇ ਵੋਟਾਂ ਨੂੰ ਕਰਾਉਣਾ ਬੰਦ ਕਰਾ ਦੇਣਾ ਸੀਗਾ।
ਬਿਲਕੁਲ।
ਵੋਟਾਂ ਨਾਲ ਤਬਦੀਲੀ ਆ ਹੀ ਨਹੀਂ ਸਕਦੀ। ਇਹ ਸਾਨੂੰ ਖੁਦ ਬਦਲਣਾ ਪਏਗਾ, ਸਾਨੂੰ ਕਰਨਾ ਪਏਗਾ, ਇਹਦੇ ਲਈ ਵਰਕ ਆਪਣੇ ਆਪ ਤੇ ਕਰਨਾ ਪਏਗਾ।
ਲੇਕਿਨ ਇਹ ਚੀਜ਼ ਮੈਨੂਫੈਕਚਰਿੰਗ ਕਿਹੜੀ ਕਿਹੜੀ ਚੀਜ਼ ਦੀ ਤੁਸੀਂ ਕਰਦੇ ਹੋ ਤੇ ਕੀ ਸੋਚ ਕੇ ਕੀਤਾ ਸ਼ੁਰੂ ਆਹ ਕੰਮ ਕਿ ਬਰੁਸ਼ ਜਿਹੜਾ ਲੱਕੜ ਦਾ ਬਣਾਤਾ, ਟੇਲ ਜਿਹੜਾ ਟੰਗ ਕਲੀਨਰ ਜਿਹੜਾ ਹੁੰਦਾ, ਤੁਸੀਂ ਇਹ ਬਾਂਸ ਦਾ ਬਣਾਤਾ, ਕੀ ਸੋਚਿਆ ਕੀ?
ਟੰਗ ਕਲੀਨਰ। ਇਹਦੀ ਬੜੀ ਕਮਾਲ ਦੀ ਗੱਲ ਆ। ਇਹ ਜੇ ਆਪਾਂ ਸਟੀਲ ਦਾ ਯੂਜ਼ ਕਰਦੇ ਹਾਂ ਜਾਂ ਅਸੀਂ ਪਲਾਸਟਿਕ ਦਾ ਯੂਜ਼ ਕਰਦੇ ਹਾਂ ਟੰਗ, ਇਹ ਬਾਂਸ ਦਾ ਬਣਿਆ ਹੋਇਆ, ਨਾ ਇਹਨੂੰ ਫੰਗਸ ਪਏਗੀ, ਨਾ ਇਹਨੂੰ ਜੰਗਾਲ ਪਏਗੀ। ਔਰ ਸਭ ਤੋਂ ਵੱਡੀ ਗੱਲ, ਜਿਹੜੇ ਸਾਡੇ ਬਡਸ ਹੁੰਦੇ ਨੇ, ਟੇਸਟ ਵਾਲੇ ਬਡਸ ਜੀਭ ਦੇ ਉੱਪਰ, ਉਹਨੂੰ ਖਤਮ ਨਹੀਂ ਕਰਦਾ ਇਹ।
ਇਹ ਖਤਮ, ਉਹ ਖਿੱਚ ਦਿੰਦਾ, ਉਹ ਖਤਮ ਕਰ
ਉਹ ਖਤਮ ਕਰ ਦਿੰਦਾ, ਹਨਾ। ਇਹ ਸਭ ਚੀਜ਼ਾਂ ਨੇ। ਤੁਸੀਂ ਦੇਖੋ, ਮੇਰੇ ਕੋਲ ਜਿੰਨੇ ਕਸਟਮਰ ਆਉਂਦੇ ਨੇ ਪੁਰਾਣੇ, ਜਿਹੜੇ ਪ੍ਰੋਡਕਟਸ ਪਹਿਲਾਂ ਲੈ ਕੇ ਦੁਬਾਰਾ ਮੈਨੂੰ ਮਿਲਦੇ ਨੇ, ਉਹ ਕਹਿੰਦੇ ਨੇ, "ਗੁਰਵਿੰਦਰ ਸਿੰਘ, ਤੇਰੇ ਪ੍ਰੋਡਕਟਸ ਪੂਰੇ ਇੰਜੋਏ ਕਰਦੇ ਆ ਯਾਰ।" ਮੇਰੇ ਕੋਲ ਕਾਫੀ ਪ੍ਰੋਡਕਟਸ ਇੱਥੇ ਨਹੀਂ ਹੈਗੇ ਹਜੇ। ਤੁਸੀਂ ਅਗਰ ਜਿਹੜੇ ਦੇਖ ਰਹੇ ਹੋ, ਇਸ ਤੋਂ ਇਲਾਵਾ 10 ਪ੍ਰੋਡਕਟਸ ਹੋਰ ਬੜੇ ਕਮਾਲ ਦੇ, ਜਿਵੇਂ ਇੱਥੇ ਮੇਰੇ ਕੋਲ ਬਾਂਸ ਦੀਆਂ ਪ੍ਰੈਸਾਂ ਨਹੀਂ ਹੈਗੀਆਂ, ਬਾਂਸ ਦੀ ਬੋਤਲ ਨਹੀਂ ਹੈਗੀ ਮੇਰੇ ਕੋਲ, ਹਨਾ। ਬਾਂਸ ਦੀ ਡਾਇਰੀ ਬਣੀ ਹੈ, ਮੈਂ ਨਾ ਤੁਹਾਡੀ ਦੇਖ ਕੇ ਰੂਹ ਖੁਸ਼ ਹੋ ਜਾਏਗੀ। ਉਹ ਸਭ ਤੋਂ ਵੱਡੀ ਗੱਲ, ਜਿਹੜੇ ਰੇਟ ਨੇ ਬੜੇ ਰੀਜ਼ਨੇਬਲ ਨੇ, 50-50 ਰੁਪਏ, 100-100 ਰੁਪਏ, 150 ਰੁਪਏ ਦਾ ਸਮਾਨ ਆ ਸਾਰਾ।
ਅੱਛਾ ਵੀਰ, ਮੈਂ ਇੱਕ ਗੱਲ ਪੁੱਛਾਂ ਕਿ ਇਹ ਸਾਬਣ?
ਹਾਂ, ਮੈਂ ਨਾ ਬੇਸਿਕਲੀ ਜਿਹੜਾ ਮੈਂ ਦੱਸਦਾ, ਅਸੀਂ ਨਾ ਜਿਹੜੇ ਪ੍ਰੋਡਕਟਸ ਤਿਆਰ ਕਰਦੇ ਹਾਂ, ਸਾਰੇ ਬਾਂਸ ਤੋਂ ਕਰਦੇ ਹਾਂ, ਬੈਂਬੂ ਤੋਂ।
ਅੱਛਾ, ਬੈਂਬੂ ਤੋਂ।
ਬੈਂਬੂ ਤੋਂ। ਜਿਹੜਾ ਫਿਰ ਮਟੀਰੀਅਲ ਬਚ ਜਾਂਦਾ ਹੈ ਨਾ, ਉਹ ਫਿਰ ਅਸੀਂ ਲੱਕੜ ਹੁੰਦੀ ਬਾਂਸ ਦੀ, ਉਹ ਬਾਂਸ ਨੂੰ ਅਸੀਂ ਸਾੜ ਕੇ ਕੋਲਾ ਬਣ ਗਿਆ, ਫਿਰ ਆਪਾਂ ਕੋਲੇ ਦੀ ਸਾਬਣ ਬਣਾ ਲਈ।
ਵਾਹ ਬਾਈ, ਇੰਨਾ ਦਿਮਾਗ ਲਾਤਾ।
ਸਭ ਤੋਂ ਵੱਡੀ ਇਹਦਾ ਸਾਨੂੰ ਰਿਜ਼ਲਟ ਇਹ ਮਿਲਿਆ ਵੀ ਇਹਦੀ ਕਮਾਲ ਦੀ, ਇਹ ਡਸਟ ਬਹੁਤ ਪੱਟਦਾ। ਅੱਛਾ। ਇਹਦੀ ਰੀਆਰਡਰ ਬਹੁਤ ਆ ਰਿਹਾ। ਮੇਰਾ ਪੋਰਟਲ ਆ ਵੀਰ ਜੀ, ਮੇਰੇ ਪੂਰੇ ਪ੍ਰੋਡਕਟਸ ਪੂਰੇ all over India cash on delivery ਨੇ ਪੂਰੇ। ਬੇਸਿਕਲੀ ਵੈਸੇ ਤਾਂ ਮੈਂ ਪੂਰੇ ਪੰਜਾਬ ਦੇ ਵਿੱਚ ਜਿੰਨੇ ਬੁੱਕ ਫੇਅਰ ਹੁੰਦੇ ਨੇ, ਪੁਸਤਕ ਮੇਲੇ ਹੁੰਦੇ ਨੇ, ਕਿਸਾਨ ਮੇਲੇ ਹੁੰਦੇ ਨੇ, ਹਨਾ, ਸਭ ਤੇ ਆਪਾਂ ਹਾਜ਼ਰੀ ਭਰਦੇ ਰਹੀਦਾ, ਹਨਾ, ਤੇ ਕਮੇਟੀਆਂ ਵਾਲੇ ਸਾਨੂੰ ਬੁਲਾਉਂਦੇ ਵੀ ਰਹਿੰਦੇ ਨੇ, ਤੂੰ ਸਟਾਲ ਜ਼ਰੂਰ ਲਾ ਇੱਥੇ ਆ ਕੇ। ਤੇ ਸਾਰੇ ਪ੍ਰੋਡਕਟਸ ਇੱਦਾਂ ਮਤਲਬ 80% ਦੇ ਕਰੀਬ ਮਤਲਬ ਆਪਾਂ ਮੈਨੂਫੈਕਚਰਿੰਗ ਖੁਦ ਤਿਆਰ ਕਰ ਰਹੇ ਹਾਂ, ਬਾਕੀ ਕੁਛ ਐਕਸਪੋਰਟ ਕਰਨਾ ਪੈਂਦਾ।
ਲੇਕਿਨ ਵੀਰ, ਮੈਂ ਗੁਰਵਿੰਦਰ ਇੱਕ ਗੱਲ ਕਹਾਂਗਾ ਯਾਰ, ਇਹਨੂੰ ਮੈਂ ਜਦੋਂ ਦਬਾ ਰਿਹਾ ਨਾ ਯਾਰ, ਬੜਾ ਸੌਫਟ ਜਿਹਾ ਹੈ, ਸਾਬਣ ਦੱਬਿਆ ਨਹੀਂ ਜਾਂਦਾ।
ਇਹ ਫਿਰ ਮਸ਼ੀਨ ਨੇ ਨਹੀਂ ਬਣਾਇਆ, ਇਹ ਨਾ ਬੀਬੀਆਂ ਦੇ ਹੱਥਾਂ ਨੇ ਬਣਾਇਆ ਵੀਰ ਜੀ।
ਤਾਂ ਹੀ ਦੱਬਿਆ ਜਾ ਰਿਹਾ ਯਾਰ, ਐਵੇਂ ਜਦੋਂ ਸਾਬਣ ਲੈ ਲਈਏ ਤਾਂ ਦੱਬਿਆ ਨਹੀਂ ਜਾਂਦਾ। ਆਹ ਦੇਖੋ ਕਿੰਨਾ ਕਿੰਨਾ ਸੌਫਟ ਦੱਬਿਆ ਜਾ ਰਿਹਾ ਸਾਬਣ। ਇਹ ਡਸਟ ਡੁਸਟ ਸਾਰੀ ਕਲੀਨ ਕਰ ਦਿੰਦਾ।
ਇਹ ਕਿਰਤੀ ਹੱਥਾਂ ਨੇ ਤਿਆਰ ਕੀਤਾ ਹੈ, ਹਨਾ, ਮਸ਼ੀਨ ਨੇ ਨਹੀਂ ਤਿਆਰ ਕੀਤਾ ਹੈ, ਹਨਾ।
ਮਤਲਬ ਪੰਜਾਬ ਦੀ ਵਿਰਾਸਤ ਨੇ, ਪੰਜਾਬ ਦੀ ਮਾਵਾਂ ਨੇ ਤਿਆਰ ਕੀਤਾ।
ਬਿਲਕੁਲ, ਬਿਲਕੁਲ। ਇਹ ਤੁਸੀਂ ਯੂਜ਼ ਕਰੋਗੇ ਨਾ, ਤੁਸੀਂ ਖੁਦ ਫੀਲ ਕਰੋਗੇ, ਬੜੀ ਕਮਾਲ ਦੀ ਚੀਜ਼ ਹੈ ਯਾਰ।
ਮੈਨੂੰ ਤਾਂ ਹੱਥ ਕਿ ਏਦਾਂ ਲੱਗਦਾ ਮੈਂ ਕੋਈ ਤਾਂ ਫੋਮ ਜਿਹੀ ਫੜੀ ਹੋਈ ਹੈ।
ਇਹ ਤੁਹਾਨੂੰ ਦੇਖਣ ਵਾਲੇ ਗੱਲ ਦਾ ਬਹੁਤ ਘੱਟ ਆ। ਹਾਂ। ਇਹ ਅਸੀਂ ਸਟੱਡੀ ਕੀਤਾ ਇਹਨੂੰ, 32 ਤੋਂ 35 ਵਾਰ ਸਿੰਗਲ ਬਾਡੀ ਚੱਲਦਾ ਇਹ। ਅੱਛਾ। ਇੱਕ ਸਾਬਣ ਇੱਕ ਮਹੀਨਾ ਕੱਢੂ ਤੁਹਾਡਾ।
ਉਹ ਤਾਂ ਬੜਾ ਸੋਹਣਾ ਯਾਰ। ਇਹਦਾ ਕੀ ਪ੍ਰਾਈਸ ਰੱਖਿਆ ਹੋਇਆ ਵੀਰ?
ਇਹ ਅਸੀਂ 150 ਰੁਪਏ ਦੋ ਦੇ ਰਹੇ ਹਾਂ, ਮਤਲਬ 75 ਰੁਪਏ ਦੀ ਇੱਕ ਪੈ ਜਾਂਦੀ ਹੈ।
75 ਰੁਪਏ ਦੀ ਇੱਕ ਪੈਂਦੀ।
ਔਰ ਗਲਦੀ 125 ਗ੍ਰਾਮ ਦੀ ਹੈਗੀ ਹੈ।
125 ਗ੍ਰਾਮ ਦੀ, ਲੇਕਿਨ ਹੈ ਵੀ ਬੜੀ ਸੋਹਣੀ ਹੈ ਯਾਰ। ਇਹ ਜਦੋਂ ਘਰੇ ਲੈ ਜਾਈਏ ਨਾ, ਉਹਨਾਂ ਨੇ ਕਹਿਣਾ ਪਤਾ ਨਹੀਂ ਕੀ ਚੱਕ ਲਿਆ ਚਾਰਕੋਲ ਜਿਹਾ।
ਨਹੀਂ, ਨਹੀਂ ਵੀਰ ਜੀ, ਤੁਸੀਂ ਯੂਜ਼ ਕਰੋਗੇ, ਸਭ ਕਹਿਣਗੇ ਦੁਬਾਰਾ ਪੀਸ ਮੰਗਾਓ ਇਹ।
ਖੁਸ਼ਬੂ ਵੀ ਸੋਹਣੀ ਹੈ।
ਮੇਰਾ ਪੋਰਟਲ ਆ ਬਾਈ ਜੀ, ਆਨਲਾਈਨ ਬਹੁਤ ਆਰਡਰ ਆਉਂਦੇ ਨੇ।
ਸੋਹਣੀ ਹੈ।
ਕਿਰਤੀ ਹੱਥਾਂ ਦੀ ਬਣੀ ਹੋਈ ਹੈ ਨਾ ਵੀਰ ਜੀ।
ਤੇ ਵੀਰ, ਮੈਨੂੰ ਇੱਕ ਗੱਲ ਦੱਸੋ, ਆਹ ਜਿਹੜਾ ਤੁਸੀਂ ਸਾਫ਼ ਕਰਨ ਰੱਖਿਆ, ਪੈਰ ਪੂਰ ਤੇ ਸਾਫ਼ ਕਰੀਦਾ ਜਿਹਦਾ ਨੀਚੋਂ ਦੀ, ਅੱਡੀਆਂ ਉੱਡੀਆਂ ਸਾਫ਼ ਕਰਨ ਵਾਲਾ, ਇਹ ਕਾਹਦਾ ਬਣਾਇਆ?
ਇਹ ਵੀਰ ਜੀ ਤੋਰੀ।
ਬੋਡੀ ਸਕਰਬ ਨੈਚੁਰਲ ਲੂਫਾ ਕਹਿ ਦਿੰਦੇ ਆ ਹਨਾ, ਤੂੜੀ ਦਾ ਬਣਿਆ ਹੋਇਆ।
ਤੂੜੀ ਦਾ ਬਣਾਇਆ?
ਤੂੜੀ ਨੂੰ ਪ੍ਰੈਸ ਕਰਕੇ ਸੀਨ ਮਾਰੀ ਹੋਈ ਹੈ ਬੀਬੀਆਂ ਨੇ। ਤੇ ਬੋਡੀ ਸਕਰਬ ਹੋ ਗਿਆ, ਝਾਵਾਂ ਕਹਿ ਦਈਏ ਆਪਾਂ।
ਬਿਲਕੁਲ, ਝਾਵਾਂ ਕਹਿ ਦਿੰਦੇ ਪੰਜਾਬੀ 'ਚ।
ਬਿਲਕੁਲ ਵੀਰ ਜੀ, ਬਿਲਕੁਲ।
ਇਹ ਕੀ ਬਣਾਉਣ ਦਾ ਵੀ ਤੁਹਾਡਾ ਤੂੜੀ ਤੇ ਬਣਾਤਾ ਯਾਰ, ਬੜਾ ਸੋਹਣਾ ਬਣਾਇਆ, ਲੇਕਿਨ ਇਹ ਪੰਜਾਬ ਦੀ ਚੀਜ਼ਾਂ ਤੇ ਪੰਜਾਬ
ਸ਼ੇਪ ਵੀ ਤਿਆਰ ਕੀਤੀ ਹੋਈ ਹੈ, ਹਾਂ, ਦਿਲ ਦੀ ਸ਼ੇਪ ਬਣਾਈ ਹੋਈ ਹੈ, ਹਨਾ, ਗੋਲ ਸ਼ੇਪ ਬਣਾਈ ਹੋਈ ਹੈ।
ਇਹ ਮਤਲਬ ਯਾਰ ਪੰਜਾਬ ਵਿੱਚ ਹਰ ਚੀਜ਼ ਬਣ ਸਕਦੀ ਹੈ, ਵੇਸਟ ਦੇ ਮਾਲ ਤੋਂ ਵੀ ਬਣ ਸਕਦਾ।
ਬੜੀ ਹੈਰਾਨੀ ਹੁੰਦੀ ਹੈ, ਕਈ ਮਿੱਤਰ ਕਸਟਮਰ ਆਉਂਦੇ ਨੇ ਵੀਰ ਜੀ, ਇਹ 10-10, 15-15 ਪੀਸ ਲੈ ਕੇ ਜਾ ਰਹੇ ਨੇ, ਆਖੇ ਬਾਹਰ ਜਾਣਾ ਸੀ ਉੱਥੇ ਲੈ ਕੇ ਜਾਣੇ ਆ। ਪਲਾਸਟਿਕ ਯੂਜ਼ ਕਰਦੇ ਨੇ ਨਾ, ਨੈਚੁਰਲ ਇਲੈਕਟ੍ਰਿਕ ਪੈਦਾ ਕਰਦੀ ਕਰਕੇ ਉਹ ਡਿਸਟਰਬ ਕਰਦੀ ਬਾਡੀ ਨੂੰ, ਹਨਾ। ਤੇ ਇਹ ਮਤਲਬ
ਇਹ ਜਿਹੜੀ ਮੁਲਤਾਨੀ ਮਿੱਟੀ ਰੱਖੀ ਵੀਰ, ਇਹ ਕਾਹਦੀ ਹੈ? ਇਹ ਅਸਲੀ ਵਾਲੀ ਮੁਲਤਾਨੀ ਮਿੱਟੀ ਜਿਹੜੀ? ਇਹ ਤਾਂ ਬੜੀ ਪੋਲੀ ਜਿਹੀ ਹੈ ਯਾਰ, ਹੈ ਨਹੀਂ ਕੋਈ ਲੂਜ਼ ਪੈਕਟ ਦਿਖਾ ਸਕਦਾ ਮੈਂ? ਇਹ ਪਾਊਡਰ ਹੈ?
ਇਹ ਪਾਊਡਰ ਫਾਰਮ ਦੇ ਵਿੱਚ ਆ।
ਹਾਂ ਹਾਂ।
ਇਹਦੀ ਵਿਸ਼ੇਸ਼ ਗੱਲ ਤੁਹਾਨੂੰ ਮੈਂ ਦੱਸ ਦਿੰਦਾ ਵੈਸੇ ਵੀ ਵੈਸੇ ਤਾਂ ਮੈਂ ਟ੍ਰੇਡਿੰਗ ਕਰਦਾ ਇਹਨੂੰ। ਇਹ ਨਾ ਜਿਹੜੀ ਇਹ ਮੁਲਤਾਨੀ ਮਿੱਟੀ ਆ, ਤੁਸੀਂ ਬਾਜ਼ਾਰ ਚ ਲਓਗੇ, ਉਹ 40-50 ਰੁਪਏ ਦੀ ਮਿਲ ਜਾਂਦੀ ਹੈ। ਮਿਲ ਜਾਂਦੀ ਹੈ, ਹਨਾ। ਜਿਹੜੀ ਇਹ ਮਿੱਟੀ ਦੀ ਪੈਕਿੰਗ ਕੁਆਲਿਟੀ ਆ, ਇਹ ਨਾ ਸਾਡੇ ਇੰਡੀਆ ਤੋਂ ਐਕਸਪੋਰਟ ਹੁੰਦੀ ਯੂਰਪ ਨੂੰ। ਇਹ ਮਿੱਟੀ ਉੱਥੇ ਬੀਚਸ ਤੇ ਯੂਜ਼ ਕੀਤੀ ਜਾਂਦੀ ਆ। ਇਹ ਮੇਰਾ ਮਿੱਤਰ ਸੀ ਕਲਕੱਤੇ ਕੋਈ, ਉਹ ਤੋਂ ਮੈਂ ਕੁਇੰਟਲ ਲੈਤੀ ਹੋਈ ਆ। ਤੇ ਮੈਂ ਵੀ ਹੈਰਾਨ ਆ ਇਸ ਗੱਲ ਨੂੰ ਲੈ ਕੇ ਵੀ ਮੇਰੇ ਜਿਹੜਾ ਪੋਰਟਲ ਆਨਲਾਈਨ ਆ, ਸਭ ਤੋਂ ਵੱਧ ਆਰਡਰ ਇਹਦੇ ਆਉਂਦੇ ਨੇ। 1000 1000, 800 ਪੀਸ ਮਹੀਨੇ ਦਾ ਆਪੇ ਆਰਡਰ ਅਸੀਂ ਭੇਜਦੇ ਹਾਂ ਲੋਕਾਂ ਨੂੰ।
ਮਿੱਟੀ ਕਿੱਦਾਂ ਮੰਗਾ ਰਹੇ ਹੋ?
ਮੈਂ ਤਾਂ ਆਪ ਹੈਰਾਨ ਹਾਂ ਇਸ ਦਾ ਨਹੀਂ, ਮੈਂ ਕਲਕੱਤੇ ਤੋਂ ਐਕਸਪੋਰਟ ਕਰਾਈ ਆ।
ਯੂਰਪ ਦੀ ਮਿੱਟੀ ਚੱਕੀ ਤੇ ਬਣਾ ਲਿਆ ਪ੍ਰੋਡਕਟ, ਲੇਕਿਨ ਲੋਕਾਂ ਨੂੰ ਨਹੀਂ ਪਤਾ ਲੱਗ ਪਾਇਆ।
ਹਾਂ, ਬਸ ਉਹ ਜੇ ਯੂਜ਼ ਕਰਦੇ ਫਿਰ ਕਿ 10 ਪੈਕਟ ਦੇ ਦੇ, 8 ਪੈਕਟ ਦੇ ਦੇ। ਉਹ ਸਭ ਤੋਂ ਵਧੀਆ ਛੋਟਾ ਜਿਹਾ ਪੈਕਟ ਹੈਗਾ ਨਾ, 8-10 ਮਹੀਨੇ ਚੱਲੇਗਾ ਇਹ। ਹਾਂ, ਇਹ ਪਿਓਰ ਗਾਚੀ, ਲੋਕਾਂ ਨੇ ਖਾਣ ਨੂੰ ਜੀ ਕਰਦਾ ਇਹਨੂੰ ਤਾਂ।
ਬਾਕੀ ਸਲੇਟੀਆਂ ਝੁੰਡੀਆਂ ਖਾਂਦੇ ਸੀ ਉਦਾਂ ਹੀ।
ਬਾਕੀ ਪਿਓਰ ਚੀਜ਼ ਹੈ ਵੀਰ ਜੀ, ਹਨਾ?
ਪਿਓਰ ਚੀਜ਼ ਹੈਗੀ ਹੈ। ਲੇਕਿਨ ਕੰਘੇ ਵੀ ਬਾਂਸ ਦੇ ਬਣਾਏ ਨੇ?
ਇਹ ਨਹੀਂ, ਨਿੰਮ, ਅਥੈਂਟਿਕ ਨਿੰਮ ਦੇ ਬਣੇ।
ਅੱਛਾ, ਨਿੰਮ ਦੇ ਬਣੇ ਨੇ।
ਨਿੰਮ ਦੇ ਬਣੇ।
ਯਾਰ ਬਾਈ ਯਾਰ, ਤੁਸੀਂ ਤਾਂ ਨਿੰਮ ਦਾ
ਤੁਸੀਂ ਇਹਦੀ ਮਹਿਕ ਲੈ ਕੇ ਦੇਖੋ, ਅਥੈਂਟਿਕ ਪਿਓਰ ਨਿੰਮ ਹੈ ਵੀਰ ਜੀ ਇਹ, ਡੈਂਡਰਫ ਦਾ, ਹੇਅਰ ਫਾਲ ਦਾ।
ਇਹ ਕੈਮਰੇ 'ਚ ਤਾਂ ਨਹੀਂ ਜਾਊਗੀ, ਮਾਈਕ 'ਚ ਨਹੀਂ ਜਾਊਗੀ ਸਮੈਲ, ਲੇਕਿਨ ਬੜੀ ਸੋਹਣੀ ਸਮੈਲ ਆ ਯਾਰ।
ਭਾਜੀ, ਇਹਦਾ ਨਾ ਇੱਕ ਮੈਡੀਸਨ, ਇੱਕ ਇਹਦਾ ਮੈਡੀਸਨ ਚੀਜ਼ ਹੈ।
ਪੰਜਾਬ ਵਿੱਚ ਮੈਡੀਸਨ, ਹਾਂ।
ਇਹ ਤੁਸੀਂ ਨਾ ਮਤਲਬ ਜਿਹੜਾ ਬੰਦੇ ਦਾ ਨੀਂਦ ਨਹੀਂ ਆਉਂਦੀ, ਬੜਾ ਸਿੰਪਲ ਜਿਹਾ ਫੰਡਾ ਹੈ, ਨਿੰਮ ਦੇ ਕੰਘੇ ਨੂੰ ਨਾ ਰਾਤ ਨੂੰ ਸੌਣ ਲੱਗੇ 10 ਕੁ ਮਿੰਟ ਸਿਰ ਖੁਰਕ ਲੈ ਪੰਜਾਬੀ ਗੱਲਾਂ। ਤੇ ਮੈਂ ਨਾ ਯਾਦ ਰੱਖੂਗਾ ਵੀ ਇਹ ਕਿਆ ਯਾਰ, ਇਹ ਟ੍ਰੀਟਮੈਂਟ, ਇਹ ਥੈਰੇਪੀ ਦਿੰਦਾ ਨਾ ਵੀ, ਇਹਨੂੰ ਥੈਰੇਪੀ ਦੇ ਦਿੰਦਾ, ਬਲੱਡ ਸਰਕੂਲੇਸ਼ਨ ਸਹੀ ਕਰੂਗਾ ਇਹ।
ਸਹੀ ਕਰਦਾ, ਬਲੱਡ ਸਰਕੂਲੇਸ਼ਨ।
ਹਾਂ, ਨਿੰਮ ਦਾ ਬਣਿਆ ਹੋਇਆ।
ਲੇਕਿਨ ਵੀਰ, ਮੈਂ ਇੱਕ ਗੱਲ ਪੁੱਛਾਂ, ਬੜੀ ਸੋਹਣੇ ਤੁਸੀਂ ਰੱਖੇ ਹੋਏ ਨੇ, ਇਹ ਇੱਕ ਓਮਕਾਰ ਹੋ ਗਿਆ। ਕਈਆਂ ਨੂੰ ਤਾਂ ਵੀਰ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਜਿਹੜੇ ਪੰਜਾਬ ਦੇ ਵਿੱਚ ਤਾਂ ਹੁਣ ਕਈ ਬੰਦੇ ਸਾਡੇ ਕੋਲ ਆਏ ਸੀਗੇ, ਕਿੱਥੇ ਗਿਆ ਉਹ ਆ ਜਿਹੜੇ ਇਹ ਲੋਕਾਂ ਨੂੰ, ਬੱਚਿਆਂ ਨੂੰ ਆਹ ਪਤਾ ਜਿੱਦਾਂ ਸਲੇਟ ਹੈਗੀ ਹੈ, ਜਿਹੜੀ ਸਾਡੇ ਪੰਜਾਬੀ ਮਾਂ ਬੋਲੀ ਦੀ ਸਲੇਟ ਹੈਗੀ ਆ।
ਜੀ ਜੀ।
ਇਹਦੇ 'ਚ ਕਹਿ ਦਿੰਦੇ ਨੇ 34 35 ਅੱਖਰ ਕਹਿੰਦੇ ਨੇ, ਲੇਕਿਨ 40 ਅੱਖਰ ਹੁੰਦੇ ਨੇ। ਲੋਕਾਂ ਨੂੰ, ਬੱਚਿਆਂ ਨੂੰ ਆਹ ਨਹੀਂ ਪਤਾ ਨੀਚੇ ਵਾਲੇ ਵੀ ਅੱਖਰ ਹੁੰਦੇ ਨੇ।
ਹਾਂ, ਅਲਫਾਬੈਟ ਵੈਸੇ 35 ਅੱਖਰ ਹੀ ਬੋਲਦੇ ਆ।
35 ਅੱਖਰ ਬੋਲਦੇ ਨੇ, ਲੇਕਿਨ ਹੁੰਦੇ 40 ਹੈ।
ਇਹ ਫਿਰ ਆਵਾਜ਼ਾਂ ਦੇਣ ਦੇ ਲਈ, ਹਾਂ, ਇਹ ਤਾਂ ਤੁਸੀਂ ਮਤਲਬ ਜੇ ਤਾਂ ਬੰਦੇ ਨੇ ਬਹੁਤ ਇਹਨੂੰ ਡੀਪਲੀ ਸਟੱਡੀ ਕਰਨਾ ਹੋਵੇ ਨਾ, ਤੇ ਜਿਹਨੇ ਆਪਣਾ ਸਾਹਿਤ ਸਾਡੇ ਮਤਲਬ ਬਜ਼ੁਰਗਾਂ ਨੇ ਲਿਖਿਆ ਹੋਇਆ ਇਹਦੇ ਬਾਰੇ, ਤੇ ਬਹੁਤ ਸਟੀਕ ਚੀਜ਼ਾਂ ਲਿਖੀਆਂ ਹੋਈਆਂ ਨੇ ਇਹਦੇ ਬਾਰੇ, ਹਨਾ।
ਖਾ ਬੋਲੇ।
35 ਹੈ ਤੇ ਨਾਲ ਮਤਲਬ ਜਿਹੜੇ 6 ਅੱਖਰ ਹੋਰ ਲਾਏ ਹੋਏ ਨੇ ਆਵਾਜ਼ਾਂ ਦੇ ਲਈ, ਹਨਾ।
ਆਵਾਜ਼ਾਂ ਲਈ।
ਦੇਖੋ, ਸਾਡੇ ਤਾਂ ਅੱਖਰ ਪਏ ਜੀ ਪੈਰਾਂ 'ਚ ਪਏ ਵੀ ਬੋਲਦੇ ਨੇ ਯਾਰ, ਹਨਾ, ਹਨਾ। ਤੇ ਅੰਗਰੇਜ਼ੀ ਦੇ ਅੱਖਰ ਆਪਾਂ ਹੋਰ ਕਿਸੇ ਭਾਸ਼ਾ ਸਕਦਾ, ਹਰ ਦਾ ਸਤਿਕਾਰ ਕਰੋ, ਆਪਾਂ ਨਹੀਂ ਕਹਿੰਦੇ, ਪਰ ਜਦੋਂ ਤੁਸੀਂ ਇਹਨੂੰ ਦੇਖੋਗੇ, ਸਮਝੋਗੇ, ਜਾਣੋਗੇ, ਤੁਹਾਨੂੰ ਮਾਣ ਮਹਿਸੂਸ ਹੋਊਗਾ।
ਬਿਲਕੁਲ। ਮਾਣ ਪਤਾ ਕਿਉਂ ਮਹਿਸੂਸ ਹੋਇਆ? ਤੁਹਾਡੇ ਕੋਲ ਖੜਾ ਸੀ, ਅਸੀਂ ਇੱਕ ਬੰਦੇ ਨੂੰ ਪੁੱਛਿਆ ਕਿੰਨੇ ਅੱਖਰ ਹੁੰਦੇ ਨੇ, ਉਹਨੂੰ ਵੀ ਨਹੀਂ ਪਤਾ ਨੀਚੇ ਵਾਲੇ ਜਿਹੜੇ 6 ਅੱਖਰ ਆ ਕਾਹਦੇ ਵਾਸਤੇ ਹੁੰਦੇ ਨੇ।
ਹੁਣ ਅਸੀਂ ਕਾਪੀਆਂ ਲੈ ਕੇ ਆ ਰਹੇ ਹਾਂ ਵੀ, ਨੋਟਬੁੱਕ ਲੈ ਕੇ ਬਣਾਈਆਂ ਆਪਾਂ, ਬੜੇ ਕਮਾਲ ਦੀਆਂ ਗੁਰਮੁਖੀ ਦੀਆਂ।
ਗੁਰਮੁਖੀ ਦੀਆਂ ਆਪਾਂ ਕੱਪੜਾ ਲੈ ਲੈ ਕੇ ਛਪਾਈ ਕਰਾ ਰਹੇ ਹਾਂ, ਬਹੁਤ ਵਧੀਆ। ਉਹਦੇ ਉੱਪਰ ਊੜਾ ਛਪਾ ਰਹੇ ਹਾਂ, ਪੰਜਾਬ ਦੀ ਫੋਟੋ ਛਾਪ ਰਹੇ ਹਾਂ, ਹਨਾ, ਹੁੱਡੀਆਂ ਵੀ ਲੈ ਕੇ ਆ ਰਹੇ ਹਾਂ, ਹਨਾ, ਗੁਰਮੁਖੀ ਦੀਆਂ ਗੇਮਾਂ ਵੀ ਲੈ ਕੇ ਆ ਰਹੇ ਹਾਂ, ਹਨਾ, ਜਿੰਨਾ ਗੁਰੂ ਸਾਹਿਬ ਨੇ ਸਮਝ ਬਖਸ਼ੀ ਹੈ।
ਪੰਜਾਬ ਨੂੰ ਬਚਾਉਣਾ ਜ਼ਰੂਰਤ ਹੈਗੀ।
ਦੇਖੋ, ਅਸੀਂ ਪੰਜਾਬੀਆਂ ਨੇ ਇਹਨੂੰ ਹੁਣ ਅਗਰ ਇਹ ਸੋਗਮਈ ਭਵਿੱਖਬਾਣੀ ਹੈ ਕਿ ਅਸੀਂ ਪੰਜਾਬੀ ਬੋਲੀ ਸਿਵਿਆਂ ਦੇ ਰਾਹ ਪਾਤੀ।
ਬਿਲਕੁਲ।
ਸਾਨੂੰ ਹੀ ਮੋੜਨਾ ਪੈਣਾ, ਹਨਾ।
ਬਿਲਕੁਲ, ਬਿਲਕੁਲ।
ਸਭ ਕੁਝ ਅਸੀਂ ਕਰ ਸਕਦੇ ਹਾਂ, ਬਸ ਥੋੜ੍ਹਾ ਜਿਹਾ ਉੱਦਮ ਦੀ ਲੋੜ ਆ, ਹਨਾ।
ਬਿਲਕੁਲ। ਬਾਈ ਗੁਰਵਿੰਦਰ ਸਾਡੇ ਨਾਲ ਮੌਜੂਦ ਹੈ। ਬਾਈ ਗੁਰਵਿੰਦਰ ਇਸ ਸਮੇਂ ਪੰਜਾਬੀ ਮਾਂ ਬੋਲੀ ਉੱਤੇ ਇੱਕ ਦਿਵਸ ਜਿਹੜਾ ਪੰਜਾਬੀ ਭਵਨ ਦੇ ਵਿੱਚ ਬਣਾਇਆ ਜਾ ਰਿਹਾ, ਜਿੱਥੇ ਕਾਫੀ ਜਿਹੜੀ ਕਿਤਾਬ ਸਟਾਲ ਜਿਹੜੇ ਲੱਗੇ ਹੋਏ ਨੇ, ਲੇਕਿਨ ਪੰਜਾਬੀ ਮਾਂ ਬੋਲੀ ਜੋ ਪੰਜਾਬੀ ਵਿਰਾਸਤ ਹੁੰਦੀ ਹੈ, ਲੇਕਿਨ ਬੜਾ ਸੋਹਣਾ ਲਿਖਿਆ, ਜੀਵੇ ਪੰਜਾਬ, ਜੀਵਨ ਪੰਜਾਬੀ। ਲੇਕਿਨ ਇਹ ਤਸਵੀਰ ਇਸ ਕਰਕੇ ਦਿਖਾਣੀ ਜ਼ਰੂਰੀ ਹੈਗੀ ਹੈ ਕਿਉਂਕਿ ਸਹੀ ਗੱਲ ਹੈ, ਸਾਨੂੰ ਪੰਜਾਬ ਨੂੰ ਜੀਵਨ ਵਾਸਤੇ ਸਾਡੇ ਪੰਜਾਬੀਆਂ ਨੂੰ ਵੀ ਅੱਗੇ ਆਉਣਾ ਪੈਣਾ ਤੇ ਪੰਜਾਬ ਨੂੰ ਹਰਾ ਭਰਾ ਕਰਨ ਵਾਸਤੇ ਤੇ ਗੰਦਲੇ ਪੰਜਾਬ ਨੂੰ ਦੰਦਲਾ ਹੋਣ ਤੋਂ ਬਚਾਉਣ ਵਾਸਤੇ ਪੰਜਾਬੀਆਂ ਨੂੰ ਇਕਜੁੱਟ ਹੋਣਾ ਪੈਣਾ ਤੇ ਪੰਜਾਬ ਦੇ ਵਿੱਚ ਕਲਚਰ ਨੂੰ ਪੰਜਾਬੀ ਲਿਆਉਣ ਵਾਸਤੇ ਸਾਨੂੰ ਸਾਰਿਆਂ ਨੂੰ ਇੱਕ ਹੋਣਾ ਪੈਣਾ। ਗੁਰਵਿੰਦਰ ਤੇ ਬਾਈ ਜੋ ਸਾਡੇ ਨਾਲ ਮੌਜੂਦ ਸੀ ਤੇ ਜਿਹੜੀ ਮਹਿਲਾ ਕੈਨੇਡਾ ਤੋਂ ਵਾਪਸ ਪਰਤੀ ਹੈ ਪੰਜਾਬ, ਲੇਕਿਨ ਉਹ ਨਹੀਂ, ਸਾਨੂੰ ਸਾਰਿਆਂ ਨੂੰ ਜ਼ਿੰਮੇਵਾਰੀ ਪੰਜਾਬ ਦੀ ਲੈਣੀ ਤੇ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣ ਦੀ ਜ਼ਰੂਰਤ ਪਏਗੀ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana Live.